ਪੰਜਾਬ ਕਾਂਗਰਸ ਦੀ ਧੜੇਬੰਦੀ ਖਤਮ ਹੋਵੇ, ਇਸ ਲਈ ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਨੇ ਵਿਸ਼ੇਸ਼ ਤੌਰ ਤੇ ਹਦਾਇਤਾਂ ਦਿੱਤੀਆਂ ਸੀ ਦੋਵਾਂ ਹੀ ਧੜਿਆਂ ਨੂੰ, ਕੈਪਟਨ ਅਮਰਿੰਦਰ ਸਿੰਘ ਤੇ ਬਾਜਵਾ ਧੜੇ ਨੂੰ, ਪਰ ਹੁਣ ਫਿਰ ਇੱਕ ਦੂਜੇ ਤੇ ਤੀਰ ਚਲਾਏ ਜਾ ਰਹੇ ਨੇ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ Rajinder Kaur Bhattal ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਪੈਸ਼ਲੀ ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਕਿ ਇਹ ਸਾਰਾ ਕੁਝ ਛੱਡ ਕੇ ਅਗਰ ਦੋ ਹਜ਼ਾਰ ਚੌਦਾਂ ਸਤਾਰਾਂ ਦੀ ਚੋਣ ਜਿੱਤਣੀ ਹੈ ਤਾਂ ਛੱਡਣਾ ਪੈਣਾ, ਪਰ ਹੁਣ ਫਿਰ ਉੱਪਰ ਦਾ ਜਿਹੜੇ ਬਲਾਕ ਪ੍ਰਧਾਨ ਨੇ ਜਾ ਕੇ ਦਿੱਲੀ ਬੈਠੇ ਨੇ।
ਦੇਖੋ, ਸਾਡੇ ਕੋਲੇ ਜੋ ਰਾਹੁਲ ਜੀ ਨੇ ਕਿਹਾ ਕਿ ਸਾਰੀ ਪੰਜਾਬ ਦੀ ਕਾਂਗਰਸ ਕੋਲ ਇੱਕ ਸੱਚਾਈ ਕਹੀ ਹੈ ਉਹਨਾਂ ਨੇ, ਔਰ ਇਹ ਰਿਐਲਿਟੀ ਸੱਚਾਈ ਹੈਗੀ ਹੈ ਔਰ ਇਹਦੇ ਬਿਨਾਂ ਸਾਨੂੰ ਸਰਨਾ ਕੋਈ ਨਹੀਂ। ਗਾਂਧੀ ਪਰਿਵਾਰ ਬਿਨਾਂ ਸਾਡੇ ਕੋਲ ਕੋਈ ਐਸਾ ਲੀਡਰ ਹੈ ਨਹੀਂ ਜਿਹੜਾ ਸਾਡੀ ਪਾਰਟੀ ਨੂੰ ਇਸ ਵਕਤ ਇਕੱਠਿਆਂ ਰੱਖ ਕੇ, ਤਕੜਿਆਂ ਕਰਕੇ ਮਜ਼ਬੂਤੀ ਨਾਲ ਚਲਾ ਸਕਦਾ ਹੈ। ਬਹੁਤ ਵੱਡੀਆਂ ਕੁਰਬਾਨੀਆਂ ਇਸ ਪਰਿਵਾਰ ਦੀਆਂ। ਤਾਂ ਅੱਜ ਸਾਨੂੰ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ, ਸਾਨੂੰ ਬੜਾ ਸੋਚ ਸਮਝ ਕੇ ਇਸ ਤਰ੍ਹਾਂ ਦੇ ਐਕਸ਼ਨ ਕਰਨੇ ਚਾਹੀਦੇ ਜਿਹਦੇ ਨਾਲ ਪਾਰਟੀ ਨੂੰ ਹੋਰ ਨੁਕਸਾਨ ਹੋਵੇ। ਅਗਰ ਕਈ ਵਾਰੀ ਪਾਰਟੀ ਮਜ਼ਬੂਤ ਹੁੰਦੀ ਹੈ, ਤਕੜੀ ਹੁੰਦੀ ਹੈ, ਸੱਤਾ 'ਚ ਹੁੰਦੇ ਆ, ਉਦੋਂ ਅਗਰ ਕਿਸੇ ਵਕਤ ਕੋਈ ਡਿਫਰੈਂਸਸ ਆਫ ਓਪੀਨੀਅਨ ਆ ਕੇ ਓਪਨਲੀ ਵੀ ਆ ਜਾਵੇ ਜਾਂ ਨਾ ਆਵੇ ਜਾਂ ਕਿਸ ਲੈਵਲ ਤੇ ਕੀਤਾ ਜਾਵੇ, ਸਰ ਜਾਂਦਾ ਹੈ। ਪਰ ਜਦੋਂ ਅਸੀਂ ਆਲਰੇਡੀ ਇਨ ਆਪੋਜੀਸ਼ਨ ਬੈਠੇ ਹਾਂ, ਆਲਰੇਡੀ ਸਾਡਾ ਮੋਰਲ ਡਾਊਨ ਹੈ ਲੋਕਾਂ ਦਾ, ਆਲਰੇਡੀ ਜਿਹੜਾ ਸਾਡਾ ਦੁਸ਼ਮਣ ਹੈ ਸਾਡੇ ਤੇ ਭਾਰੂ ਹੋਇਆ ਹੈ, ਉਸ ਵਕਤ ਆਪਸੀ ਲੜਾਈ ਨਹੀਂ, ਜਦੋਂ ਬਾਹਰਲੀ ਜੰਗ ਦਾ ਖਤਰਾ ਹੁੰਦਾ ਹੈ ਤਾਂ ਉਦੋਂ ਸਾਰੇ ਘਰ ਵਾਲੇ ਇਕੱਠੇ ਹੋ ਜਾਂਦੇ ਆ।
ਐਂ ਕਿਉਂ ਲੱਗਦਾਗਾ ਕਿ ਪ੍ਰਤਾਪ ਸਿੰਘ ਬਾਜਵਾ ਤੇ ਕੈਪਟਨ ਅਮਰਿੰਦਰ ਸਿੰਘ ਦੋਵੇਂ ਇਹ ਗੱਲ ਕਿਉਂ ਨਹੀਂ ਸੁਣ ਰਹੇ ਜਦੋਂ ਰਾਹੁਲ ਗਾਂਧੀ ਆ ਕੇ ਕਹਿੰਦੇ ਨੇ ਉਹਦੇ ਬਾਵਜੂਦ?
ਨਹੀਂ, ਸਾਨੂੰ ਸਾਰਿਆਂ ਨੂੰ ਸੁਣਨਾ ਪਊਗਾ, ਕਿਉਂਕਿ ਇੱਕ ਤਾਂ ਜਿਹੜੇ ਆ ਰਹੇ ਆ ਵੀ ਅੱਜ ਬਲਾਕ ਦੇ ਪ੍ਰਧਾਨ ਤੇ ਅੱਜ ਜਾਂ ਆਪਣਾ ਐਮ ਐਲ ਏ ਆ ਗਏ, ਅੱਜ ਬੱਤੀ ਹੋ ਗਏ, ਅੱਜ ਤੀਹ ਹੋ ਗਏ, ਬੱਤੀ ਹੋ ਗਏ, ਇਹ ਨੰਬਰਾਂ ਦੀ ਇਹ ਕੋਈ ਕੋਈ ਗੇਮ ਨਹੀਂ।
ਨੇਚਰ ਕੰਪੇਨ ਚਲਾ ਰਹੇ ਨੇ।
ਆਲਰੇਡੀ ਇਹ ਇਤਿਹਾਸ ਗਵਾਹ ਹੈਗਾ, ਦੇਖ ਚੁੱਕੇ ਹੋ ਕਿ ਮੈਂ ਬੱਤੀ ਲੈ ਕੇ ਗਈ ਸੀ ਕੈਪਟਨ ਦੇ ਖਿਲਾਫ, ਅਸੀਂ ਨਹੀਂ ਬਦਲ ਸਕੇ ਸੀ। ਜਿਸ ਵਕਤ ਦੋ ਹਜ਼ਾਰ ਸੱਤ ਚ ਹਾਰ ਗਏ ਹਾਂ, ਸਾਡੀ ਸਰਕਾਰ ਬਣਨੀ ਬਣੀ ਨਹੀਂ ਸੀਗੀ ਤੇ ਸਾਨੂੰ ਆਪੋਜੀਸ਼ਨ ਦਾ ਲੀਡਰ ਬਣਨਾ ਸੀ, ਇਨਕਲੂਡਿੰਗ ਮੀ। ਬਾਜਵੇ ਦੇ ਘਰੇ ਕੋਟ ਸਾਡੀ ਮੀਟਿੰਗ ਸੀ, ਅਸੀਂ ਹੰਡਰਡ ਪਰਸੈਂਟ ਨੇ ਸਾਰਿਆਂ ਨੇ ਯੂਨੈਨਿਮਸਲੀ ਚਾਹੁੰਦੇ ਸੀ ਕਿ ਅਸੀਂ ਅਮਰਿੰਦਰ ਸਿੰਘ ਨੂੰ ਬਣਾਈਏ ਆਪੋਜੀਸ਼ਨ ਲੀਡਰ, ਇਹ ਪ੍ਰੈਜ਼ੀਡੈਂਟ ਰਹੇ, ਅਸੀਂ ਨਹੀਂ ਬਣਾ ਸਕੇ। ਇਸ ਲਈ ਸਾਡੀ ਹਾਈ ਕਮਾਂਡ ਹੈ, ਜਿਨ੍ਹਾਂ ਦਾ ਆਪਣਾ ਪ੍ਰੋਰੋਗੇਟਿਵ ਹੈ, ਜਿਨ੍ਹਾਂ ਨੇ ਦੇਖਣਾ ਕੀ ਬਣਾਉਣਾ ਕੀ ਕਰਨਾ ਹੈ। ਜੇ ਉਹਦੇ 'ਚ ਕੋਈ ਕਮੀਆਂ ਪੇਸ਼ੀਆਂ ਜਾ ਕੇ ਆਪਣੀ ਗੱਲ ਕਰੀਏ ਬੇਸ਼ੱਕ ਪਲੇਟਫਾਰਮ ਤੇ, ਲੇਕਿਨ ਕੋਈ ਵੀ ਕਰੇ, ਚਾਹੇ ਚਾਹੇ ਉਹ ਬਾਜਵੇ ਦੇ ਪੱਖ 'ਚ ਕਰੇ, ਚਾਹੇ ਬਾਜਵੇ ਦੇ ਖਿਲਾਫ ਕਰੇ, ਚਾਹੇ ਉਹ ਕੈਪਟਨ ਦੇ ਹੱਕ 'ਚ ਕਰੇ ਜਾਂ ਖਿਲਾਫ ਕਰੇ, ਜਿਹੜਾ ਬੰਦਾ ਅੱਜ ਪਬਲਿਕਲੀ ਜਾ ਕੇ ਕਿਸ ਤਰ੍ਹਾਂ ਦੀ ਪਾਰਟੀ ਦੇ ਉੱਤੇ ਓਪਨ ਐਲੀਗੇਸ਼ਨ ਲਾ ਕੇ ਕਰਦਾ, ਉਹ ਪਾਰਟੀ ਦਾ ਨੁਕਸਾਨ ਕਰਦਾ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਹਰਿਆਣੇ 'ਚ ਇਸੇ ਤਰ੍ਹਾਂ ਹੀ ਹੋਇਆ? ਹਰਿਆਣੇ 'ਚ ਵੀ ਕਾਫੀ ਗੁੱਟਬੰਦੀ ਸੀਗੀ, ਅਲਟਰਨੇਟਿਵ ਉੱਥੇ ਬੀਜੇਪੀ ਬਣ ਗਈ। ਅਗਰ ਇੱਥੇ ਵੀ ਅਸੀਂ ਇਹੀ ਹਾਲ ਰਿਹਾ ਤਾਂ ਬੀਜੇਪੀ ਅਲਟਰਨੇਟਿਵ ਬਣ ਜਾਏਗੀ।
ਇਹ ਰਿਜ਼ਲਟ ਸਾਡੇ ਸਾਹਮਣੇ ਹੈ ਔਰ ਇਸ ਨੂੰ ਦੇਖਦੇ ਹੋਏ ਸਾਨੂੰ, ਔਰ ਰਾਹੁਲ ਗਾਂਧੀ ਜੀ ਨੇ ਜੋ ਕਿਹਾ ਉਹ ਸਹੀ ਕਿਹਾ, ਇਹਨਾਂ ਲਾਈਨਾਂ ਤੇ ਕਿਹਾ। ਸਾਨੂੰ ਇਹਨੂੰ ਧਿਆਨ 'ਚ ਰੱਖਦੇ ਹੋਇਆਂ ਸਾਨੂੰ ਜੋ ਕੋਈ ਗੱਲ ਕਹਿਣੀ ਹੈ, ਅਗਰ ਕੋਈ ਕਮੀ ਹੈ, ਮੈਂ ਕਿਸੇ ਨੂੰ ਨਹੀਂ ਕਹਿੰਦੀ ਹਾਂ ਕਿ ਵੀ ਬਾਜਵੇ 'ਚ ਕੋਈ ਹੰਡਰਡ ਪਰਸੈਂਟ ਤੋਂ ਪਿਓਰ ਹੈ ਠੀਕ ਹੈ, ਜਾਂ ਅਮਰਿੰਦਰ ਹੰਡਰਡ ਪਰਸੈਂਟ ਪਿਓਰ ਠੀਕ ਹੈ, ਜਾਂ ਮੈਂ ਹੰਡਰਡ ਪਰਸੈਂਟ ਪਿਓਰ ਠੀਕ ਹਾਂ। ਹਰ ਇੱਕ ਬੰਦੇ 'ਚ ਕੋਈ ਨਾ ਕੋਈ ਕਮੀਆਂ ਵੀ ਹੁੰਦੀਆਂ, ਹੋ ਜਾਂਦੀਆਂ, ਰਹਿ ਜਾਂਦੀਆਂ। ਲੇਕਿਨ ਸਾਨੂੰ ਇਹ ਸਾਰੀਆਂ ਸਿਚੁਏਸ਼ਨਾਂ ਜਿਹੜੀਆਂ ਹੈਗੀਆਂ ਆਪਣੇ ਜਾ ਕੇ ਹਾਈ ਕਮਾਂਡ ਦੇ ਕੋਲ ਦੱਸੀਏ, ਮਿਲ ਕੇ ਗੱਲ ਕਰੀਏ, ਸਭ ਨੂੰ ਮਿਲਦੇ ਨੇ ਉਹ। ਸਾਨੂੰ ਪਬਲਿਕਲੀ ਐਸਾ ਸ਼ੋਅ ਨਹੀਂ ਕੁਝ ਕਰਨਾ ਚਾਹੀਦਾ ਜਿਹਦੇ ਨਾਲ ਪਾਰਟੀ ਦੇ ਵਿੱਚ ਹੋਰ ਲੀਰੋ ਲੀਰ ਹੋਵੇ, ਪਾਰਟੀ ਬਾਹਰ ਨਜ਼ਰ ਆਵੇ।
ਸੋ ਇਹ ਸਨ ਕਾਂਗਰਸ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ Rajinder ਕੌਰ ਭੱਠਲ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਪਾਰਟੀ ਨੂੰ ਇਕਜੁੱਟ ਹੋ ਕੇ ਚੱਲਣ ਦੀ ਲੋੜ ਆ, ਜੋ ਸੰਦੇਸ਼ ਉੱਪਰੋਂ ਹਾਈ ਕਮਾਂਡ ਤੋਂ ਆਇਆ ਸੀ ਉਹਨੂੰ ਮੰਨਣ ਦੀ ਲੋੜ ਆ। ਪਰ ਇਹਦੇ ਬਾਵਜੂਦ ਇੱਥੇ ਲੜਾਈ ਪ੍ਰਤਾਪ ਸਿੰਘ ਬਾਜਵਾ ਤੇ ਕੈਪਟਨ ਅਮਰਿੰਦਰ ਸਿੰਘ ਧੜੇ ਚੱਲ ਰਹੀ ਹੈ, ਜੋ ਆਉਣ ਵਾਲੇ ਸਮੇਂ 'ਚ ਕਾਂਗਰਸ ਲਈ ਸੰਕਟ ਖੜਾ ਕਰ ਸਕਦੀ ਹੈ। Yadvinder Singh, A B P news, Chandigarh.